100% ਦੇਖਣਗੇ ਜੀ, ਦੇਖਣਗੇ ਕਿਉਂ ਨਹੀਂ, ਸਾਰਿਆਂ ਨੂੰ ਦੇਖਦੇ ਨੇ ਉਹ। ਪਰ ਲੇਕਿਨ ਜਦੋਂ ਮਰੀਜ਼ ਨੂੰ ਅਸੀਂ ਇੱਥੇ ਸਿੱਕ ਕਰਕੇ ਲੈ ਕੇ ਜਾਂਦੇ ਹਾਂ, ਜਦੋਂ ਮਰੀਜ਼ 'ਚ ਕੁਝ ਹੁੰਦਾ ਹੀ ਨਹੀਂ, ਉਦੋਂ ਸਰ ਪੀਜੀਆਈ ਵੀ ਕੀ ਕਰੇ? ਆ ਮੈਂ ਬਾਹਰ 4 ਲੱਖ ਰੁਪਏ ਦੇ ਆਫਿਸ 'ਚ ਕਿਰਾਏ ਬੈਠਦਾ ਰੋਜ਼, ਮੇਰੇ ਦੋਸਤ ਨੇ ਦਿੱਤਾ ਹੋਇਆ। ਮੈਂ ਇਹੀ ਦੱਸਦਾ ਲੋਕਾਂ ਨੂੰ ਵੀ ਪਹਿਲੀਆਂ 'ਚ ਆਓ, ਜਿੱਦੇ ਸੱਟ ਲੱਗੀ ਸੀ ਸਰ, ਉਦੋਂ ਆਉਣਾ ਸੀ ਤੁਸੀਂ।
ਹਾਂ, ਇਹ ਤਾਂ ਹੈ ਸਰ, ਕੀਤਾ ਤਾਂ ਸੀਗਾ ਉਹਨਾਂ ਨੇ ਰੈਫਰ। ਇਹ ਮੁੰਡੇ ਦੇ ਜਗਰਾਉਂ ਸ਼ਹਿਰ ਦੇ ਵਿੱਚ ਲੱਗੀ ਸੀ ਰਾਤ ਨੂੰ 10 ਕੁ ਵਜੇ ਸੱਟ। ਮੈਨੂੰ ਲੁਧਿਆਣੇ ਰੈਫਰ ਕਰਤਾ ਸੀ ਜਗਰਾਉਂ ਸ਼ਹਿਰ ਵਾਲਿਆਂ ਨੇ। ਲੁਧਿਆਣੇ ਵਾਲਿਆਂ ਨੇ ਰਾਤ ਨੂੰ ਮੈਨੂੰ 12:30 ਵਜੇ ਪੀਜੀਆਈ ਰੈਫਰ ਕਰਤਾ ਸੀਗਾ।
ਫਿਰ ਆਏ ਕਿਉਂ ਨਹੀਂ?
ਫਿਰ ਪਰ ਪਤਾ ਗੱਲ ਕੀ ਹੈ ਸਰ, ਸੱਟ ਬਹੁਤ ਜ਼ਿਆਦਾ।
ਫਿਰ ਕੀ ਹੋ ਗਿਆ? ਮੈਂ ਇੱਥੇ ਸੀਪੀਆਰ ਦੇ ਕੇ ਮਰੀਜ਼ ਲਿਆਉਂਦਾ ਰਿਹਾ, ਸਾਰੇ ਰਾਹ 'ਚ ਸੀਪੀਆਰ ਦੇਣੀ, ਤਿੰਨ ਤਿੰਨ ਵਾਰੀ ਛਾਤੀ ਦੱਬਣੀ, ਔਰ ਅੱਜ ਉਹ ਮਰੀਜ਼ ਤੁਰੇ ਫਿਰਦੇ ਨੇ।
ਸਰ, ਐਕਚੁਅਲੀ ਪਤਾ ਗੱਲ ਕੀ ਹੈ, ਮੈਂ ਉਹਦਾ ਚਾਚਾ ਲੱਗਦਾ ਪੇਸ਼ੈਂਟ ਦਾ, ਤੇ ਮੈਂ ਹੀ ਉਹਨੂੰ ਰਾਤ ਨੂੰ ਲੈ ਕੇ ਗਿਆ ਸੀ।
ਤੁਸੀਂ ਕੀ ਖੱਟ ਲਿਆ ਚਾਚਾ ਜੀ, ਇਹ ਦੱਸੋ, ਤੁਸੀਂ ਪ੍ਰਾਈਵੇਟ ਚੋਂ ਮਰੀਜ਼ ਨੂੰ ਕੀ ਸਹੂਲਤ ਦਵਾ ਸਕੇ?
ਪਤਾ ਗੱਲ ਕੀ ਸਰ, ਸਾਡਾ 7-8 ਲੱਖ ਰੁਪਇਆ ਲੱਗ ਚੁੱਕਿਆ ਮਰੀਜ਼ ਤੇ।
ਸਰ, 7-8 ਲੱਖ ਲਾ ਕੇ ਤੁਸੀਂ ਕੀ ਖੱਟਿਆ? ਮੈਂ 30,000 ਰੁਪਏ 'ਚ ਇਸ ਮਰੀਜ਼ ਨੂੰ ਜ਼ਿੰਦਗੀ ਬਚ ਜਾਂਦੀ ਇਹਦੀ, ਜੇ ਤੁਸੀਂ ਪੀਜੀਆਈ ਆਉਂਦੇ। 40,000 ਰੁਪਏ 'ਚ ਜ਼ਿੰਦਗੀ ਬਚ ਜਾਂਦੀ, ਆਪਰੇਸ਼ਨ ਦੀ ਜ਼ਰੂਰਤ ਸੀ ਇਸ ਨੂੰ।
ਲੱਖ ਰੁਪਇਆ ਲਾ ਕੇ ਵੀ ਹਜੇ ਸਾਡਾ ਮਰੀਜ਼ ਠੀਕ ਨਹੀਂ।
ਸਰ, ਤੁਸੀਂ ਗਲਤੀ ਹੈ ਤੁਹਾਡੀ। ਅਸੀਂ ਰੋਜ਼ ਫੇਸਬੁੱਕ ਤੇ, YouTube, Instagram ਤੇ ਕਹਿੰਦੇ ਆ ਵੀ ਨਾ ਜਾਓ ਕਿਤੇ ਪ੍ਰਾਈਵੇਟ, ਨਾ ਡਾਕਟਰਾਂ ਦੇ ਮਗਰ ਲੱਗੋ। ਪੰਜਾਬ ਉਜਾੜ ਕੇ ਬਣਾਇਆ ਹੋਇਆ ਪੀਜੀਆਈ ਆ, ਸਟ੍ਰੈਚਰ ਤੇ ਪਾ ਕੇ ਇਲਾਜ ਕਰਾ ਲਓ, ਮਰੀਜ਼ ਘਰੇ ਸਹੀ ਚਲਿਆ ਜਾਊ। ਪਰ ਕੌਣ ਮੰਨਦਾ ਸਰ? ਸਾਨੂੰ ਦੇਖਦਾ ਕੌਣ ਹੈ? ਲੋਕ ਸਾਰੀ ਦਿਹਾੜੀ ਲੱਚਰ ਵੀਡੀਓ ਦੇਖਦੇ ਨੇ, ਲੋਕ ਸਾਰੀ ਦਿਹਾੜੀ ਡਰਾਮੇ ਦੇਖਦੇ ਨੇ, ਤੇ ਅਸੀਂ ਇੱਥੇ ਪਿੱਟਦੇ ਰਹਿੰਦੇ ਹਾਂ ਚੰਡੀਗੜ੍ਹ ਬੈਠ ਕੇ, ਕੀ ਕਰੀਏ?
ਠੀਕ ਹੈ ਸਰ, ਚਲੋ ਸਰ, ਮੈਂ ਕੋਸ਼ਿਸ਼ ਕਰਦਾ ਵਾਂ।
ਜਿੱਥੇ ਮੇਰੀ ਲੋੜ ਪਈ, ਮੈਨੂੰ ਜਦ ਮਰਜ਼ੀ ਫੋਨ ਕਰ ਲਿਓ, ਮੈਂ ਤੁਹਾਡੇ ਨਾਲ ਖੜ੍ਹਾ।
ਬਹੁਤ ਧੰਨਵਾਦ ਸਰ ਤੁਹਾਡਾ, ਬਹੁਤ ਧੰਨਵਾਦ।